ਆਓ ਖਾਤਰ ਯਾਰ ਦੀ ਜੇਕਰ ਮਿਲੇ ਸੂਲੀ, ਝੂਟਾ ਲੈ ਲਈਏ ਪਛਾਣ ਨੂੰ ਹਟੀਏ ਨਾ। ਆਓ ਕਹਿੰਦੀ ਸਾਡੀ ਗਲੀ ਦੇ ਵੱਲ ਨਾ ਆਇਆ ਕਰ ਵੇ, ਸਾਡੀ ਗਲੀ ਦੇ ਲੋਕ ਬਦਨਾਮ ਕਰਦੇ।
ਆਵੋ ਤਾਰ ਜੀ। ਤੇ
ਦਮਾ ਬਾਜ ਮੈਂ ਤੇਰੀ ਗੁਲਾਮ ਜੱਟਾ ਵੇ, ਜਿੱਥੇ ਸੱਦ ਲਵੇਂ ਉੱਥੇ ਆ ਜਾਵਾਂ। ਆਓ ਕੁੜੀਆਂ ਵਿੱਚ ਨਾ ਮੈਨੂੰ ਬੁਲਾਇਆ ਕਰ ਵੇ। ਉਹ ਇੱਕ ਦਿਨ ਸੱਥ ਵਿੱਚ ਕੈਦੋਂ ਮੂਹਰੇ ਬੈਠਾ ਚੂਚਕ ਦੇ, ਉਹ ਲਾ ਕੇ ਸਿਰ ਆਪਣੇ ਤੋਂ ਪੱਗ ਪੈਰਾਂ ਵਿੱਚ ਮਾਰੀ।
ਵੇ।
ਉਹ ਪੱਟੇ ਗਏ ਆਪਾਂ ਗੱਲ ਸੁਣ ਸੈਲਾਂ ਦੇ ਚੌਧਰੀਆ, ਉਹ ਲਾਲੀ ਧੀ ਤੇਰੀ ਨੇ ਨਾਲ ਜੱਗ ਦੇ ਯਾਰੀ। ਉਹ ਕੁੜਤੀ ਉੱਚੀ ਪਾ ਕੇ ਨੰਗੀਆਂ ਰੱਖਦੀ ਟੱਕਾਂ ਨੂੰ ਟੱਕਾਂ ਨੂੰ, ਕੰਮ ਦਾ ਵਿਆਹੀਆਂ ਵਾਲੇ ਸੀਗੀ ਹੀਰ ਕੁਆਰੀ। ਚੰਗੀ ਚਾਹੁੰਦਾ ਨਾ ਜਨ ਕੱਲ ਨੂੰ ਸੱਦ ਲੈ ਖੇੜਿਆਂ ਤੋਂ ਖੇੜਿਆਂ ਤੋਂ, ਕਹੇ ਤਰੀਕ ਹੀਰ ਦੇ ਕਰਦੇ ਵਿਆਹ ਦੀ ਤਿਆਰੀ।
ਤੁੰਗ ਲੰਗ ਤੁੰਗ ਲੰਗ ਤੁੰਗ ਲੰਗ।